ਅਸੀਂ ਘੱਗਰ ਦਰਿਆ ਦੇ ਵਿੱਚ ਖੜੇ ਹਾਂ, ਜਿੱਥੇ ਆਰਜੀ ਪੁਲ ਬਣਾਇਆ ਗਿਆ। ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਦਈਏ ਕਿ ਜਿਹੜਾ ਸਾਹਮਣੇ ਪੁਲ ਹੈ, ਜਿਹੜਾ ਘੱਗਰ ਦਰਿਆ ਦੇ ਉੱਤੇ ਉਹ ਪੁਲ ਹੈ, ਜਿਹੜਾ ਨੈਸ਼ਨਲ ਹਾਈਵੇ ਹੈ, ਉਹ ਪੁਲ ਹੈ ਜਿਹੜਾ, ਉਹ ਤਸਵੀਰਾਂ ਜਿਹੜੀ ਤੁਸੀਂ ਵੇਖ ਰਹੇ ਹੋ, ਜਿੱਥੇ ਤੰਬੂ ਲੱਗੇ ਹੋਏ ਨੇ ਆਰਮੀ ਦੇ, ਜਿੱਥੇ ਬੈਰੀਕੇਡ ਲੱਗੇ ਹੋਏ ਨੇ, ਜਿੱਥੇ ਕਿਸਾਨਾਂ ਨੂੰ ਰੋਕਿਆ ਗਿਆ, ਉਹ ਪੁਲ ਪੰਜਾਬ ਦੀ ਹੱਦ ਦੇ ਵਿੱਚ ਆਉਂਦਾ ਹੈ, ਜਿਸ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਮਾਨ ਸਰਕਾਰ ਦੇ ਉੱਤੇ ਵੀ ਅਨੇਕਾਂ ਸਵਾਲ ਖੜੇ ਹੋਏ ਸਨ। ਪਰ ਉਹ ਪੁਲ ਹੈ ਜਿਹੜਾ, ਜੇਕਰ ਆਪਾਂ ਆਨਲਾਈਨ ਮੈਪ ਦੇ ਉੱਤੇ ਵੀ ਦੇਖੀਏ ਤਾਂ ਉਹ ਤਸਵੀਰਾਂ ਜਿਹੜੀਆਂ ਨੇ ਉਹ ਸਾਰੀਆਂ, ਜਿਹੜਾ ਤਕਰੀਬਨ ਸਾਰਾ ਪੁਲ ਹੈ ਉਹ ਪੰਜਾਬ ਦੇ ਵਿੱਚ ਆਉਂਦਾ, ਪਰ ਜਿੱਥੇ ਅਸੀਂ ਮੌਜੂਦ ਖੜੇ ਹਾਂ ਉਹਦੇ ਸਾਹਮਣੇ ਸਿੱਧਾ ਜਿਹੜਾ ਅੱਗੇ ਉਸੇ ਦਰਿਆ ਦੇ ਵਿੱਚ ਅੱਗੇ ਜਿਹੜਾ ਰੇਲਵੇ ਦਾ ਪੁਲ ਹੈ, ਰੇਲਵੇ ਦਾ ਪੁਲ ਹੈ, ਤਕਰੀਬਨ ਸਾਰਾ ਜਿਹੜਾ ਇਹ ਪੁਲ ਹੈ, ਇਹ ਪੁਲ ਜੇਕਰ ਦੇਖਿਆ ਜਾਵੇ ਤਾਂ ਹਰਿਆਣਾ ਦੀ ਹੱਦ ਦੇ ਵਿੱਚ ਆਉਂਦਾ ਹੈ। ਇਸ ਨੂੰ ਲੈ ਕੇ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਵਿਵਾਦ ਚੱਲੇ ਸਨ ਕਿ ਪੰਜਾਬ ਸਰਕਾਰ ਦੇ ਵੱਲੋਂ ਕਿਉਂ ਨਹੀਂ ਰੋਕੇ ਗਏ। ਤੁਹਾਨੂੰ ਇਹ ਤਸਵੀਰਾਂ ਅਸੀਂ ਤਾਂ ਦਿਖਾ ਰਹੇ ਹਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਕਿ ਜਿਹੜੀ ਹੱਦਬੰਦੀ ਸੀ, ਜਿਹੜੀ ਪੰਜਾਬ ਤੇ ਹਰਿਆਣਾ ਦੀ ਸੀ, ਉਸ ਨੂੰ ਲੈ ਕੇ ਜਿਹੜਾ ਸ਼ੰਭੂ ਵਾਲਾ ਜਿਹੜਾ ਹਾਈਵੇ ਪੁਲ ਹੈ ਉਹ ਹੈ ਸੀ ਘੱਗਰ ਦੇ ਵਿੱਚ ਸੀ, ਜਿਹੜਾ ਉਹ ਪੰਜਾਬ ਦੀ ਹੱਦ ਦੇ ਵਿੱਚ ਆਉਂਦਾ, ਤੇ ਰੇਲਵੇ ਵਾਲਾ ਪੁਲ ਹੈ ਜਿਹੜਾ, ਉਹ ਪੁਲ ਤਕਰੀਬਨ ਸਾਰਾ ਜਿਹੜਾ ਹਰਿਆਣਾ ਦੀ ਹੱਦ ਦੇ ਵਿੱਚ ਆਉਂਦਾ ਹੈ, ਕਿਉਂਕਿ ਇਹ ਗੋਲ ਆਕਾਰ ਦੇ ਵਿੱਚ ਕਦੇ ਵੀ ਹੱਦਬੰਦੀ ਸੂਬਿਆਂ ਦੀ ਨਹੀਂ ਹੁੰਦੀ। ਇਸ ਨੂੰ ਲੈ ਕੇ ਕਿਤੇ ਪੰਜਾਬ ਦੇ ਵੱਲ ਕਿਲੋਮੀਟਰ ਜ਼ਿਆਦਾ ਆ ਜਾਂਦਾ, ਕਿਤੇ ਅੱਗੇ ਜਾ ਕੇ ਜੇਕਰ ਆਪਾਂ ਦੂਜੇ ਪਾਸੇ ਦੇਖੀਏ ਤਾਂ ਅੱਗੇ ਜਾ ਕੇ ਇਸ ਪੁਲ ਤੋਂ ਅੱਗੇ ਜਾ ਕੇ ਕਈ ਕਿਲੋਮੀਟਰ ਅੰਦਰ ਜਾ ਕੇ ਹਰਿਆਣੇ ਦੇ ਵਿੱਚ ਪੰਜਾਬ ਦੀ ਹੱਦ ਆਉਂਦੀ ਹੈ। ਇਸ ਨੂੰ ਲੈ ਕੇ ਹੱਦਬੰਦੀ ਜਿਹੜੀ ਹੈ ਉਹ ਕਿਤੇ ਗੋਲ ਆਕਾਰ ਦੇ ਵਿੱਚ ਨਹੀਂ ਹੈ। ਪਰ ਜਿਹੜਾ ਘੱਗਰ ਦਰਿਆ ਦੇ ਵਿੱਚ ਅਸੀਂ ਖੜੇ ਹਾਂ, ਇਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇੱਥੇ ਲੋਕਾਂ ਦੇ ਵੱਲੋਂ ਰਾਹ ਨੂੰ, ਜਿਹੜੇ ਰਸਤੇ ਨੂੰ ਠੀਕ ਕੀਤਾ ਜਾ ਰਿਹਾ। ਰਾਤ ਇੱਥੇ ਪਾਣੀ ਦਾ ਵਹਾਅ ਆਉਣ ਕਰਕੇ ਜਿਹੜਾ ਇਹ ਰਸਤਾ ਸੀ ਬੰਦ ਹੋ ਗਿਆ ਸੀ, ਇਸ ਦੇ ਕਰਕੇ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਮੈਂ ਕਹੂੰਗਾ ਕੈਮਰਾਮੈਨ ਨੂੰ ਸਿੱਧੀਆਂ ਤਸਵੀਰਾਂ ਦਿਖਾ ਦੇਣ। ਨੌਜਵਾਨ ਮਿੱਟੀ ਦੇ ਥੈਲੇ ਭਰ ਕੇ ਇਸ ਰਾਹ ਨੂੰ ਮੁੜ ਤਿਆਰ ਕਰ ਰਹੇ ਨੇ। ਇਹ ਵੀ ਵੱਡੀ ਸੇਵਾ ਨੌਜਵਾਨਾਂ ਦੀ, ਕਿਉਂਕਿ ਲੋਕਾਂ ਦੇ ਵੱਲੋਂ ਜਿਹੜੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਜਿਹੜੀ ਲੋਕਾਂ ਨੂੰ ਇੱਥੇ ਦਿੱਕਤ ਆ ਰਹੀ ਹੈ ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਲੋਕ ਜਿਹੜੇ ਜ਼ਰੂਰ ਪਰੇਸ਼ਾਨ ਹੋ ਰਹੇ ਨੇ। ਪਰ ਹੁਣ ਇੱਥੇ ਵੱਡੇ ਪਾੜ ਪਏ ਹੋਏ ਨੇ, ਜਿਸ ਨੂੰ ਲੈ ਕੇ ਰਾਤ ਪਾਣੀ ਦਾ ਵਹਾਅ ਤੇਜ਼ ਆਉਣ ਕਰਕੇ ਇੱਥੇ ਜੋ ਸਥਿਤੀ ਬਣੀ ਹੋਈ ਸੀ ਉਸ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਮੈਂ ਕੈਮਰਾਮੈਨ ਨੂੰ ਕਹਾਂ ਕਿ ਸਿੱਧੀਆਂ ਤਸਵੀਰਾਂ ਅੱਗੇ ਆ ਕੇ ਦਿਖਾਈਆਂ ਜਾਣ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਰਾਤ ਪਾਣੀ ਦਾ ਵਹਾਅ ਇਸ ਦੇ ਉੱਤੋਂ ਦੀ ਫੁੱਟ 2 ਫੁੱਟ ਉੱਪਰ ਦੀ ਇੱਥੋਂ ਪਾਣੀ ਵਗਿਆ, ਜਿਹੜਾ ਰਾਤ ਪਾਣੀ ਆਇਆ ਸੀ, ਕਿਉਂਕਿ ਪਹਾੜਾਂ ਦੇ ਵਿੱਚ ਬਰਸਾਤ ਹੋਣ ਦੇ ਕਰਕੇ ਇਸ ਤੋਂ ਬਾਅਦ ਜੋ ਸਥਿਤੀ ਬਣੀ ਹੋਈ ਹੈ, ਹੁਣ ਇਸ ਨੂੰ ਲੈ ਕੇ ਲੋਕਾਂ ਨੂੰ ਦਿੱਕਤ ਭਾਰੀ ਆ ਰਹੀ ਸੀ। ਹੁਣ ਇੱਥੇ ਲੋਕਾਂ ਦੇ ਵੱਲੋਂ ਵੀ ਜਿਹੜਾ ਰਾਹ ਨੂੰ ਠੀਕ ਕੀਤਾ ਗਿਆ, ਉਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਸਿੱਧੀਆਂ puadh TV punjab ਦੇ ਉੱਤੇ ਦਿਖਾ ਰਹੇ ਹਾਂ। ਹੁਣ ਇੱਥੇ ਬਾਈ ਹੋਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇੱਥੇ ਜਿਹੜੇ ਬਾਈ ਸੇਵਾ ਕਰ ਰਹੇ ਨੇ, ਕਿਉਂਕਿ ਇਹ ਵੀ ਵੱਡੀ ਸੇਵਾ ਹੁੰਦੀ ਹੈ ਜਿਹੜਾ ਰਾਹ ਨੂੰ ਠੀਕ ਕੀਤਾ ਜਾ ਰਿਹਾ। ਇੱਥੇ ਬਾਈ ਉਹਨਾਂ ਨਾਲ ਗੱਲਬਾਤ ਕਰ। ਬਾਈ ਜੀ, ਕਿਹੜਾ ਪਿੰਡ ਹੈ?
ਬਾਈ ਜੀ ਮਹਿਮਦਪੁਰਾ।
ਭਾਈ ਜੀ, ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਹੋਏ ਨੇ ਇਸ ਇਲਾਕੇ ਦੇ ਨਜ਼ਦੀਕ ਪਿੰਡ ਨੇ, ਉਹਨਾਂ ਨੂੰ ਬੜੀਆਂ ਭਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੋ ਰਾਤ ਘੱਗਰ ਦੇ ਵਿੱਚ ਪਾਣੀ ਆਇਆ, ਉਹਦੇ ਕਰਕੇ ਰਾਹ ਜਿਹੜਾ ਬਣਾਇਆ ਹੋਇਆ ਸੀ ਆਰਜ਼ੀ ਤੌਰ ਦੇ ਉੱਤੇ, ਉਹ ਵੀ ਵਹਿ ਗਿਆ। ਕੀ ਕਹਿਣਾ ਚਾਹੋਗੇ?
ਬਾਈ ਜੀ, ਉਹਦੇ ਨਾਲ ਤਾਂ ਬਹੁਤ ਔਖਾ ਹੋਇਆ ਪਿਆ। ਜਿੰਨੀ ਬਰਸਾਤ ਪੈ ਗਈ, ਹੁਣ ਸਾਰੇ ਰਸਤੇ ਬੰਦ ਆ, ਕੋਈ ਰਸਤਾ ਨਹੀਂ। ਹੁਣ ਸਪੈਸ਼ਲ ਆਣ ਕੇ ਕੰਮ ਆਉਣਾ ਤੇ ਜਾਣਾ ਇੱਥੋਂ ਹੀ ਆ ਸਾਰਾ ਰਾਹ।
ਹਾਂ
ਹੁਣ ਇਸ ਕਰਕੇ ਹੁਣ ਮਾੜਾ ਮੋਟਾ ਚਲਾਵਾਂਗੇ, ਆਉਣ ਜਾਣ ਦਾ ਹੋਏਗਾ ਸਾਧਨ, ਨਹੀਂ ਤਾਂ ਵੀ ਫਸੇ ਪਏ ਆ, ਹੋਰ ਕੀ ਕਰੀਏ।
ਜੀ।
ਕੋਈ ਰਸਤਾ ਨਹੀਂ ਹੈ ਇਸ ਤੋਂ ਬਗੈਰ ਹੋਰ ਵੀ। ਬਹੁਤ ਔਖਾ ਹੋਇਆ ਪਿਆ ਇਸ ਟਾਈਮ।
ਪਰ ਸਰਕਾਰ ਦੇ ਕੰਨ ਦੇ ਉੱਤੇ ਤਾਂ ਜੂੰ ਨਹੀਂ ਕਹਦੇ ਸਰਕਰੀ ਵੀ ਆ, ਸਰਕਾਰ ਤਾਂ ਉੱਦਾਂ ਹੀ ਬੈਠੀ ਕਿ ਹਾਲੇ ਤਾਂ ਟ੍ਰੇਲਰ ਹੈ, ਫਿਲਮ ਤਾਂ ਹਾਲੇ ਬਾਕੀ ਇਸ ਇਲਾਕੇ ਦੇ ਵਾਸਤੇ।
ਹਜੇ ਤਾਂ ਬਹੁਤ ਬੁਰਾ ਹਾਲ ਹੋਣਾ, ਜਦੋਂ ਘੱਗਰ ਪੂਰਾ ਚਲਾ ਗਿਆ ਫਿਰ ਕਿੱਥੋਂ ਰਸਤਾ ਰਹਿਣਾ? ਕਿਸੇ ਪਾਸੇ ਵੀ ਨਹੀਂ ਰਹਿਣਾ ਹੈਗਾ, ਨਾ ਪੰਜਾਬ ਹਰਿਆਣੇ 'ਚ, ਨਾ ਹਰਿਆਣਾ ਪੰਜਾਬ 'ਚ। ਫਿਰ ਤਾਂ ਇੱਕ ਪਾਸੇ ਤੇ ਰਹਿ ਗਿਆ, ਪੰਜਾਬ ਪੰਜਾਬ 'ਚ ਰਹੇਗਾ, ਹਰਿਆਣੇ ਦੇ ਹਰਿਆਣੇ 'ਚ ਰਹਿਣਗੇ। ਉਸ ਤੋਂ ਬਾਅਦ ਤਾਂ ਕੋਈ ਰਸਤਾ ਨਹੀਂ ਹੈਗਾ। ਫਿਰ ਉਹ ਘਨੌਰ ਹੈ, ਉਹ ਤਾਂ ਵੈਸੇ ਬਹੁਤ ਦੂਰ ਹੈ, ਇੱਧਰੋਂ ਬਨੂੜ ਚੰਡੀਗੜ੍ਹ ਵਾਇਆ ਜਾਣਾ ਪੈਂਦਾ।
ਕਿਉਂਕਿ ਜੇਕਰ
ਉਹਦੇ ਵੈਸੇ ਵੈਸੇ ਜਾਮ ਬਹੁਤ ਹੈ, ਰਸਤਾ ਵੈਸੇ ਨਿਕਲਿਆ ਜਾਂਦਾ, 3-3 ਘੰਟੇ ਲੱਗ ਜਾਂਦੇ ਆ।
ਘਨੌਰ ਵੀ ਜਿਹੜੇ ਪੁਲ ਬਣੇ ਹੋਏ ਨੇ, ਉਹ ਵੀ ਖਤਰੇ ਦੇ ਨਿਸ਼ਾਨ ਦੇ ਉੱਤੇ ਨੇ ਆਰਜ਼ੀ ਤੌਰ ਦੇ ਉੱਤੇ ਉੱਥੋਂ ਵੀ।
ਹਾਂ ਜੀ, ਹਾਂ, ਉਹ ਵੀ ਉਹਨਾਂ ਦਾ ਵੀ ਪੂਰਾ ਲਿਖਿਆ ਹੋਇਆ ਕਿ ਭਾਰੀ ਵਾਹਨ ਨਹੀਂ ਜਾ ਸਕਦੇ ਹੈਗੇ, ਉਹ ਵੀ ਪੂਰਾ ਟੁੱਟਣ ਦੀ ਤਾਰ ਨੇ।
ਹਾਂ, ਪਰ ਚੱਲ ਬਹੁਤ ਰਹੇ ਨੇ ਫਿਰ ਵੀ।
ਉਹ ਬਸ ਕੀ ਪਤਾ ਕਿਸ ਟਾਈਮ ਬਹਿ ਜਾਣ ਉਹ।
ਸਰਕਾਰ ਉਡੀਕ ਕੀ ਰਹੀ ਹੈ ਫਿਰ?
ਵੀ ਜਦੋਂ ਟੁੱਟੇਗਾ ਫਿਰ ਹੀ ਦੇਖਾਂਗੇ, ਕੁਛ ਨਾ ਕੁਛ ਹੋਏਗਾ ਜਦੋਂ।
ਫਿਰ ਸਾਰੇ ਆ ਜਾਣਗੇ ਇਨਸਾਫ ਮਤਲਬ ਅਫਸੋਸ ਕਰਨ ਫਲਾਣੇ,
ਫਿਰ ਵੀਡੀਓ ਬਣਾਉਣ ਆ ਜਾਣਗੇ ਵੀ ਹਾਂ ਇੱਥੋਂ ਵੀਡੀਓ ਬਣੀ ਹੈ, ਸਾਡਾ ਨਾ ਹੋਏਗਾ ਅਸੀਂ ਕੰਮ ਕਰਾਵਾਂਗੇ। ਹੁਣ ਪਹਿਲਾਂ ਕੋਈ ਨਹੀਂ ਦੇਖ ਰਿਹਾ ਹੈਗਾ।
ਫਿਰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ ਪਰਿਵਾਰਾਂ ਨੂੰ, ਮੁਆਵਜ਼ੇ ਦਿੱਤੇ ਜਾਣਗੇ, ਜੇ ਹੁਣੇ ਪਹਿਲਾਂ ਹੀ ਸਰਕਾਰਾਂ ਉਹ ਮੰਨ ਲੈਣ ਗੱਲਾਂ।
ਸਾਰਾ ਕੁਝ ਹੋਏਗਾ ਫਿਰ। ਪਹਿਲਾਂ ਤਾਂ ਦੇਖਦੇ ਨਹੀਂ ਆ ਕੋਈ ਵੀ, ਇਹ ਤਾਂ ਬਾਅਦ ਚ ਦੇਖਦਾ ਇੰਡੀਆ ਹੈ ਨਾ, ਵੀ ਜਦੋਂ ਨੁਕਸਾਨ ਹੈਗਾ ਉਸ ਤੋਂ ਬਾਅਦ ਹੀ ਕੰਮ ਕਰਨਾ, ਉਸ ਤੋਂ ਪਹਿਲਾਂ ਕੋਈ ਕੰਮ ਨਹੀਂ ਕਰਨਾ ਹੈਗਾ।
ਹਾਂ, ਹੁਣ ਤੁਸੀਂ ਕਰ ਰਹੇ ਹੋ, ਜੇਕਰ ਬਰਸਾਤ ਦਾ ਮੌਸਮ ਫਿਰ ਕੋਈ ਕੋਈ ਬੂੰਦ ਹਨਾ ਪੈਣ ਵੀ ਲੱਗ ਬੂੰਦਾਂ ਹੋਣ ਲੱਗ ਗਈਆਂ ਨੇ, ਜੇਕਰ ਫਿਰ ਹੁਣ ਨੁਕਸਾਨ ਹੁੰਦਾ ਤਾਂ ਫਿਰ ਕੀ ਹੱਲ ਹੋਊਗਾ?
ਆਹੀ ਹੈ ਫਿਰ।
ਕੀ
ਫਿਰ ਕੀ ਹੈ, ਫਿਰ ਦੇਖਾਂਗੇ ਬਾਅਦ ਚ। ਬਾਅਦ ਦਾ ਹੁਣ ਕੀ ਹੈ, ਸਰਕਾਰ ਤਾਂ ਕੁਛ ਕਰ ਨਹੀਂ ਰਹੀ, ਹੁਣ ਸਾਨੂੰ ਹੀ ਦੇਖ।
ਜਿਹੜੀ ਸਾਹਮਣੇ ਜੇਸੀਬੀ ਖੜੀ ਉਹਦੇ ਨਾਲ ਤੁਸੀਂ ਪਵਾ ਦੇ ਮਿੱਟੀ ਉਹਨੂੰ ਕਹਿ ਕੇ?
ਨਹੀਂ ਜੀ, ਉਹ ਤਾਂ ਬੰਨ ਲਾਉਣ ਵਾਸਤੇ ਹੈ, ਉਹ ਤਾਂ ਗੌਰਮੈਂਟ ਦਾ ਵੀ ਸਿਰਫ ਬੰਨ ਬੰਨ ਲਾਣਾ ਹੈ, ਸਰਕਾਰੀ ਰਾਹ ਨਹੀਂ ਬਣਾਉਣਾ ਕੋਈ ਵੀ।
ਹਾਂ,
ਹਾਂ, ਉਹਦੇ ਪੱਟਣ ਵਾਸਤੇ ਆ, ਰਾਹ ਬਣਾਉਣ ਲਈ ਨਹੀਂ ਆ। ਰਾਹ ਵਾਸਤੇ ਤੁਹਾਡੇ ਸਾਹਮਣੇ ਹੀ ਦੇਖ ਲਓ ਕੀ ਕਰ ਰਹੇ ਆ। ਹਾਂ, ਉਹਦੇ ਪੱਟਣ ਵਾਸਤੇ ਖੜੇ ਆ ਜੀ, ਵੀ ਕੋਈ ਆ ਨਾ ਜਾਏ ਇੱਧਰ ਨੂੰ, ਇਸ ਕਰਕੇ ਹੋਇਆ।
ਉਹ ਪੱਟਣ ਵਾਸਤੇ ਖੜੀ ਹੈ ਫਿਰ। ਹਾਂ
ਉਹ ਦੋ ਖਾਲੀਆਂ ਦੇਖੋ, ਰਸਤਾ ਬੰਦ ਕੀਤਾ ਹੋਇਆ ਵੀ ਸਿੱਧਾ ਰਾਹ ਸੀ, ਹੁਣ ਫਿਰ ਇੱਧਰ ਨੂੰ ਆਪਣਾ ਆਪ ਬਣਾਇਆ।
ਹਾਂ,
2 ਦਿਨ ਹੋ ਗਏ ਕਰ ਕਰਾ ਕੇ।
ਇਹ ਸਰਕਾਰ ਨੇ ਹੁਣ ਹੁਣ ਪੱਟਿਆ ਰਸਤਾ?
ਹਾਂ, ਇਹ 2-3 ਦਿਨ ਪਹਿਲਾਂ ਖਾਲੀ ਮਾਰੀ ਹੈ, 2 ਕੁ ਦਿਨ ਹੋ ਗਏ ਆ। ਇਹਦੇ ਵਿੱਚ
ਨਹੀਂ, ਜਿਹੜਾ ਉਹ ਵਾਲਾ ਰਾਹ ਸਾਹਮਣੇ ਵਾਲਾ,
ਇਹ ਕੱਚਾ ਰਸਤਾ ਹੈ ਨਾ ਵੀਰ ਜੀ।
ਕਿਉਂਕਿ ਪਹਿਲਾਂ ਇੱਥੋਂ ਸਿੱਧਾ ਜਾਂਦੇ ਸੀ ਜਦੋਂ ਮੋਟਰਸਾਈਕਲ ਤੇ ਜਾਂਦੇ ਸੀ, ਪਰ ਹੁਣ ਉਹ ਪੱਟਿਆ ਕਿਉਂ ਸਰਕਾਰ ਨੇ ਫਿਰ?
ਹਾਂ ਜੀ, ਉਹ ਉਹਨਾਂ ਦਾ ਕੰਮ ਚੱਲ ਰਿਹਾ, ਬੰਦੇ ਦੀ ਤਿਆਰੀ ਕਰ ਰਹੇ ਆ, ਬੰਦਾ ਲਾ ਰਹੇ ਆ ਵੀ ਪਾਣੀ ਦੀ ਕੋਈ ਦਿੱਕਤ ਕੱਲ੍ਹ ਨੂੰ ਆਏ ਤਾਂ ਕੋਈ ਨੁਕਸਾਨ ਨਾ ਹੋਏ।
ਰਸਤੇ ਦੇ ਵਿੱਚੋਂ ਪੱਟ ਕੇ,
ਉਹ ਹਰਿਆਣੇ ਦਾ ਹੈ, ਰਸਤੇ ਦਾ ਹਰਿਆਣੇ ਦਾ ਹੁਣ ਸਾਰਾ।
ਕਿਉਂਕਿ ਇਹ ਵੀ ਸਾਰਾ ਹਰਿਆਣਾ ਦੇ ਵਿੱਚ ਖੜੇ ਆਪਾਂ ਵੈਸੇ।
ਹਾਂ, ਇਹ ਵੀ ਹਰਿਆਣੇ 'ਚ ਹੀ ਖੜੇ ਆ ਇਸ ਟਾਈਮ ਆਪਾਂ।
ਉਹ ਤਾਂ ਫਿਰ ਹਰਿਆਣਾ ਜੋ ਮਰਜ਼ੀ ਕਰੇ, ਆਪਾਂ ਕਹਿ ਵੀ ਨਹੀਂ ਸਕਦੇ।
ਹਾਂ, ਉਹ ਤੇ ਕਹਿ ਨਹੀਂ ਸਕਦੇ, ਇਹ ਤੇ ਬਸ ਅਸੀਂ ਆਪਣੀ ਉਹਦੇ ਤੇ ਕਰ ਰਹੇ ਆ ਵੀ ਆਪਣਾ ਸਾਡਾ ਲੰਘਣ ਦਾ ਰਾਹ ਹੋ ਜਾਏ, ਕਿਉਂ ਅਸੀਂ ਡੇਲੀ ਕੰਮ ਕਾਰ ਵਾਲੇ ਜਾਣ ਵਾਲੇ, ਦੁੱਧ ਇੱਥੋਂ ਹੀ ਜਾਣਾ, ਸਾਰਾ ਕੁਝ ਇੱਥੋਂ ਹੀ ਜਾਣਾ।
ਹਾਂ, ਕਿਉਂਕਿ ਦੇਖੋ ਜਿਹੜਾ ਸਾਹਮਣੇ ਪੁਲ ਹੈ ਜਿੱਥੇ ਫੋਰਸ ਖੜੀ ਹੈ, ਬੈਰੀਅਰ ਲੱਗੇ, ਉਹ ਸਾਰਾ ਪੰਜਾਬ ਦੇ ਵਿੱਚ ਹੈ, ਇਹ ਸਾਰਾ ਹਰਿਆਣਾ ਦੇ ਵਿੱਚ ਹੈ।
ਹਾਂਜੀ, ਹਾਂ, ਉਹ ਪੰਜਾਬ ਇਹ ਵਿੱਚੋਂ ਤ੍ਰਿਸ਼ਮਾ ਹੋ ਜਾਂਦਾ ਨਾ, ਇੱਧਰ ਨੂੰ ਹਰਿਆਣਾ ਨਿਕਲ ਜਾਂਦਾ ਅੱਗੇ ਸਾਰਾ।
ਹਾਂ ਬਿਲਕੁਲ।
ਹਾਂ, ਇਹ ਉਹ ਪੰਜਾਬ 'ਚ ਆ ਸਾਰਾ।
ਇਸ ਕਰਕੇ ਹੁਣ ਸਾਰਾ ਸ਼ਾਮ ਨੂੰ ਹੀ ਦੁੱਧ ਵੀ ਲੈ ਕੇ ਜਾਣਾ, ਕੰਮ ਤੇ ਵੀ ਜਾਣਾ, ਉਹ ਸਾਰਾ ਸਾਰਾ ਇੱਥੋਂ ਹੀ ਰਸਤਾ।
ਪਰ ਜੇਕਰ ਹੁਣ ਫਿਰ ਪਾਣੀ ਆ ਗਿਆ ਤਾਂ ਫਿਰ ਅਗਲਾ ਕੀ ਹੋਊਗਾ ਐਕਸ਼ਨ, ਕੀ ਉਹ ਕਿਤੇ ਜਾਣ ਵਾਸਤੇ ਔਖਾ ਹੋਊਗਾ?
ਫਿਰ ਉਹ ਦੇਖਾਂਗੇ, ਕੋਈ ਨਾ ਕੋਈ ਰਸਤਾ ਦੇਖਾਂਗੇ, ਬਣਾਵਾਂਗੇ, ਨਹੀਂ ਤਾਂ ਫਿਰ ਪੈਦਲ ਹੈ, ਹੋਰ ਕੀ ਕਰ ਸਕਦੇ ਆ। ਉੱਧਰ ਤੇ ਪੈਦਲ ਵੀ ਜਾਂਦੇ ਤੇ ਆਹੀ ਆ ਪੁਲ, ਰਿਸਕ ਲੈ ਕੇ ਲੈਣ ਦੇ ਉੱਤੋਂ ਦੀ ਜਾਣ ਦਾ ਹੋਰ ਤਾਂ ਕੋਈ ਆਪਸ਼ਨ ਨਹੀਂ ਆ ਸਾਡੇ ਕੋਲ।
ਲਾਈਨ ਦੇ ਉੱਤੇ ਤਾਂ ਜਾਣਾ ਬੜਾ ਔਖਾ ਜੇ।
ਉਹੀ ਕਹਿੰਦੇ ਫਿਰ ਰਿਸਕੀ ਕੰਮ ਹੈ, ਹੋਰ ਤਾਂ ਕੋਈ
ਬਰਸਾਤ ਦੇ ਵਿੱਚ ਉੱਪਰ ਬਿਜਲੀ ਤਾਰਾਂ ਵੀ ਨੇ, ਨੀਚੇ ਅਰਥ ਹੋ ਗਿਆ ਤਾਂ
ਕੋਈ ਹੈ ਨਹੀਂ ਹੈ, ਫਿਰ ਉਹੀ ਕਰ ਸਕਦੇ ਹਾਂ, ਹੋਰ ਤਾਂ ਹੈ ਨਹੀਂ ਕੋਈ ਆਪਸ਼ਨ ਸਾਡੇ ਕੋਲ। ਜਾਂ ਸਾਡਾ ਘਨੌਰ ਆ, ਘਨੌਰ ਸਾਨੂੰ ਵੈਸੇ ਬੜੀ ਦੂਰ ਆ, 2 ਘੰਟੇ ਅੰਬਾਲੇ ਜਾਣਾ, 2.5 ਘੰਟੇ ਲੱਗ ਜਾਂਦੇ ਆ, 3-3 ਘੰਟੇ ਜਾਮ 'ਚ ਖੜਨਾ ਪੈ ਜਾਂਦਾ, ਕੀ ਕਰ ਸਕਦੇ ਹਾਂ ਫਿਰ?
ਜਾਮ ਬਹੁਤ ਹੈ, ਬਹੁਤ।
ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ।
ਜੇਕਰ ਇਹ ਲਿੰਕ ਵੀ ਟੁੱਟ ਗਿਆ ਤਾਂ ਸਾਰੀ ਟ੍ਰੈਫਿਕ ਦੇਖੋ ਇੱਥੋਂ ਦੀ ਸਾਰੀ
ਟੋਟਲ ਸਾਰੀ ਟ੍ਰੈਫਿਕ ਇਸੇ ਰਸਤੇ ਤੇ ਜਾ ਰਹੀ ਹੈ।
ਜੇਕਰ ਕੱਲ੍ਹ ਨੂੰ ਘੱਗਰ ਦੇ ਵਿੱਚ ਪਾਣੀ ਆਉਂਦਾ, ਦਰਸ਼ਕੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਇੱਥੇ ਆਰਜੀ ਪੁਲ ਦਾ ਆਪਾਂ ਦੇਖੀ ਜਾਵੇ ਨਾ, ਇੱਕ ਤਾਂ ਘੱਗਰ ਦਰਿਆ ਦੇ ਨੀਚੇ ਪੁਲ ਹੈ, ਇੱਕ ਇਹ ਹੋ ਗਿਆ, ਇੱਕ ਅੱਗੇ ਸੰਜਰਪੁਰ ਦਾ ਨਜ਼ਦੀਕ ਹੋ ਗਿਆ, ਇਸ ਤੋਂ ਇੱਕ ਅੱਗੇ ਇੱਕ ਲੋਹ ਸਿੰਬਲੀ ਤੋਂ ਊਂਟਸਰ ਨੂੰ ਰਸਤਾ ਜਾਂਦਾ ਹੈ। ਜੇਕਰ ਪਾਣੀ ਆ ਜਾਂਦਾ ਤਾਂ ਉੱਥੇ ਵੀ ਰੈਂਪ ਬਣੇ ਹੋਣ ਕਰਕੇ ਉੱਥੇ ਵੀ ਉਹ ਰਸਤਾ ਆਵਾਜਾਈ ਦੇ ਲਈ ਬੰਦ ਹੋ ਜਾਂਦਾ। ਇਸ ਦੇ ਕਰਕੇ ਕਿਤੇ ਨਾ ਕਿਤੇ ਵੱਡੇ ਲੋਕਾਂ ਨੂੰ ਜਿਹੜੀ ਲੋਕਾਂ ਦਾ ਇਹੀ ਕਹਿਣਾ ਵੀ ਜਿਹੜਾ ਇੱਥੋਂ ਦੀ ਜਿਹੜੀ ਪ੍ਰਸ਼ਾਸਨ ਹੈ ਉਹ ਤੇ ਸਰਕਾਰ ਜਿਹੜੀ ਹਰਿਆਣਾ ਦੀ ਸਰਕਾਰ ਹੈ, ਆਪਸ ਦੇ ਵਿੱਚ ਮਿਲ ਕੇ ਕਿਸਾਨਾਂ ਦੇ ਨਾਲ ਕੋਈ ਮਸਲੇ ਦਾ ਹੱਲ ਕੱਢਣ, ਤਾਂ ਕਿ ਮੌਨਸੂਨ ਦੇ ਵਿੱਚ ਜਿਹੋ ਜਿਹੀ ਸਥਿਤੀ ਬਣਦੀ ਜਾ ਰਹੀ ਆਉਣ ਵਾਲੇ ਦਿਨਾਂ ਦੇ ਵਿੱਚ, ਜੇਕਰ ਜ਼ਿਆਦਾ ਮੀਂਹ ਆਉਂਦੇ ਨੇ, ਹੜ੍ਹ ਆਉਂਦੇ ਨੇ, ਤਾਂ ਲੋਕਾਂ ਦਾ ਆਣਾ ਜਾਣਾ ਬੜਾ ਜਿਹੜਾ ਨੁਕਸਾਨਦਾਈ ਹੋਵੇਗਾ, ਕਿਉਂਕਿ ਇੱਥੋਂ ਦੇ ਬਹੁਤ ਸਾਰੇ ਦੋਧੀ ਨੇ ਜਿਹੜੇ ਦੁੱਧ ਦਾ ਵਪਾਰ ਕਰਦੇ ਨੇ, ਉਹ ਇੱਥੋਂ ਜਾ ਕੇ ਅੰਬਾਲੇ ਦੇ ਵੀ ਸਪਲਾਈ ਕਰਦੇ ਨੇ। ਅੰਬਾਲੇ ਦੇ ਜਿਹੜੇ ਲੋਕ ਨੇ ਉਹ ਪੰਜਾਬ ਦੇ ਵਿੱਚ ਆ ਕੇ ਆਪਣੇ ਕਾਰੋਬਾਰ ਕਰ ਰਹੇ ਨੇ, ਭਾਵੇਂ ਰਾਜਪੁਰਾ ਹੋ ਗਿਆ ਜਾਂ ਫਿਰ ਅੱਗੇ ਖੰਨੇ, ਸਰਹੰਦ ਜਾਂ ਘਨੌਰ, ਵੱਡੇ ਪੱਧਰ ਦੇ ਉੱਤੇ ਇੱਕ ਦੂਜੇ ਥਾਵਾਂ ਦੇ ਉੱਤੇ ਜਾ ਕੇ, ਭਾਵੇਂ ਸੂਬੇ ਦੇ ਵਿੱਚ ਹੱਦਬੰਦੀ ਜ਼ਰੂਰ ਹੈ ਪਰ ਲੋਕ ਇੱਕੋ ਨੇ, ਇੱਥੋਂ ਦੇ ਬੋਲੀ ਇੱਕੋ ਹੈ, ਹਰਿਆਣੇ ਦੀ ਪੁਆਧੀ ਬੋਲੀ ਹੈ ਤੇ ਜੇਕਰ ਦੇਖਿਆ ਜਾਵੇ ਤਾਂ ਇਸ ਇਲਾਕੇ ਦੀ ਬੋਲੀ ਪੁਆਧੀ ਹੈ, ਲੋਕ ਵੀ ਇੱਕੋ ਨੇ, ਲੋਕਾਂ ਸੁਭਾਅ ਵੀ ਮਿਲਦੇ ਨੇ। ਪਰ ਹੁਣ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਕਿ ਆਉਣ ਵਾਲੇ ਜਿਹੜੇ ਹਾਲਾਤ ਨੇ ਉਹਨਾਂ ਦੇ ਬਾਰੇ। ਬਾਈ ਉਹਨਾਂ ਨਾਲ ਗੱਲ ਕਰ ਲਈ। ਬਾਈ ਜੀ, ਕੀ ਕਹਿਣਾ ਚਾਹੋਗੇ, ਜਿਹੋ ਜਿਹੇ ਹਾਲਾਤ ਬਣਦੇ ਜਾ ਰਹੇ, ਸਰਕਾਰਾਂ ਮੰਨ ਕਿਉਂ ਨਹੀਂ ਰਹੀਆਂ?
ਸਰਕਾਰਾਂ ਸੁੱਤੀਆਂ ਹੋਈਆਂ ਜੀ, ਬਹੁਤ ਤੰਗੀ ਸਾਨੂੰ ਤੇ ਜੀ। ਦੋਵੇਂ ਟਾਈਮ ਦੁੱਧ ਲੈ ਕੇ ਜਾਣਾ ਹੁੰਦਾ, ਬਹੁਤ ਇੰਨੀ ਤੰਗੀ ਹੈ। ਸਵੇਰੇ ਉਧਰ ਨੂੰ ਊਂਟਸਰ ਨੂੰ ਗਏ ਆ ਜੀ, 2 ਘੰਟੇ ਲੱਗ ਗਏ ਨੇ ਜੀ।
ਜਿਹੜਾ ਊਂਟਸਰ ਰੈਂਪ ਬਣਿਆ, ਜੇ ਪਾਣੀ ਜ਼ਿਆਦਾ ਆ ਗਿਆ ਤਾਂ ਉਹ ਵੀ ਬੰਦ ਹੋ ਜਾਂਦਾ।
ਹਾਂਜੀ, ਉਹ ਵੀ ਬੰਦ ਹੋ ਜਾਏਗਾ ਜੀ, ਬਹੁਤ ਬੁਰਾ ਹਾਲ ਹੈ ਜੀ ਸਾਡਾ। ਅਸੀਂ ਤੇ ਕਿਹਾ ਜੀ ਮੋਟਰਸਾਈਕਲ ਜੋਗਾ ਖੋਲ ਦਿਓ ਬਸ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਹਰਿਆਣਾ ਸਰਕਾਰ ਨਾਲ ਹੋਈ ਗੱਲ ਬਈ ਉੱਤੇ ਪੁਲਿਸ ਪ੍ਰਸ਼ਾਸਨ ਨਾਲ, ਉਹ ਕੀ ਕਹਿੰਦੇ?
ਕੋਈ ਨਹੀਂ ਸਰ ਹੋਈ ਹੈਗੀ, ਉਹ ਸੁਣ ਹੀ ਨਹੀਂ ਰਹੇ ਜੀ ਕੁਛ।
ਉਹ ਜਾਣ ਕੇ ਤੰਗ ਕਰ ਰਹੇ ਫਿਰ?
ਹਾਂਜੀ, ਜਾਣ ਕੇ ਹੀ ਹੈ ਫਿਰ, ਇਹ ਤੇ ਹੈ ਹੀ ਹੈ ਜੀ। ਜੇ ਅੰਬਾਲਾ ਹੀ ਜ਼ੋਰ ਲਾਏ ਜੀ, ਖਿਲਾ ਕਿਉਂ ਨਹੀਂ ਸਕਦਾ ਹੈਗਾ? ਸਭ ਕੁਝ ਹੋ ਸਕਦਾ, ਕੋਈ ਵੀ ਅੱਗੇ ਨਹੀਂ ਨਾ ਆਂਦਾ ਜੀ।
ਦੂਜੇ ਪਾਸੇ ਹਰਿਆਣਾ ਬਹਿ ਜੇ ਧਰਨੇ ਦੇ ਉੱਤੇ ਤਾਂ ਫਿਰ।
ਹਾਂਜੀ, ਮਿੰਟਾਂ 'ਚ ਖੁੱਲੇਗਾ ਜੀ।
ਕਿਉਂਕਿ ਵਪਾਰੀਆਂ ਦੀ ਜਿਹੜੇ ਦੁਕਾਨਦਾਰਾਂ ਦੇ ਚੀਕਾਂ ਨਿਕਲੀ ਪਈਆਂ, ਜੇਕਰ ਆਪਾਂ ਸਿੱਧੇ ਤੌਰ ਦੇ ਉੱਤੇ ਕਹਿ
ਬਾਣੀਏ ਸ਼ਹਿਰ ਜਾਈਦਾ, ਹੱਥ ਜੋੜਦੇ ਨੇ ਵੀ ਤੰਗ ਹੋ ਗਏ ਅਸੀਂ, ਖਿਲਾਓ ਕਿਸੇ ਤਰ੍ਹਾਂ ਖਿਲਾਓ। ਦੱਸੋ, ਸਾਡੇ ਤੇ ਖੁੱਲਣ ਦਾ ਥੋੜਾ ਹੈ, ਤੁਸੀਂ ਖਿਲਾਣਾ, ਅਸੀਂ ਕੀ ਖਿਲਾਣਾ?
ਕਿਉਂਕਿ ਬਾਈ ਜੀ ਪਿਛਲੇ ਦਿਨਾਂ ਦੇ ਵਿੱਚ ਨਾ ਅਸੀਂ ਜਦੋਂ ਅੰਬਾਲੇ ਗਏ ਸੀ ਤਾਂ ਉੱਥੋਂ ਜਿਹੜੇ ਦੁਕਾਨਦਾਰ ਸੀ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਬਈ ਜਦੋਂ ਦੀ ਅਸੀਂ ਇੱਥੇ ਦੁਕਾਨ ਕੀਤੀ ਹੈ ਬਈ ਸਾਨੂੰ 30 ਹੋ ਗਏ ਸਾਲ, 40 ਸਾਲ ਹੋ ਗਏ, ਕਿਸੇ ਨੂੰ 70 ਸਾਲ ਹੋ ਗਏ, ਕਹਿੰਦੇ ਹੁਣ ਤੱਕ ਕੋਈ ਇਹੋ ਜਿਹਾ ਦਿਨ ਨਹੀਂ ਆਇਆ ਜਿਸ ਦਿਨ ਅਸੀਂ ਬੋਣੀ ਕਰਕੇ ਘਰ ਨਾ ਗਏ ਹੋਵੇ, ਭਾਵੇਂ ਜਿੰਨੀ ਮਰਜ਼ੀ ਬਰਸਾਤ ਹੋਵੇ, ਪਾਣੀ ਹੋਵੇ। ਪਰ ਜਦੋਂ ਦਾ ਕਹਿੰਦੇ ਵੀ ਧਰਨਾ ਲੱਗਿਆ, ਕਹਿੰਦੇ ਉਹ ਕਈ ਵਾਰ ਐਦਾਂ ਅਸੀਂ ਜਾਂਦੇ ਆ ਵੀ ਖਾਲੀ ਹੱਥ ਘਰ ਨੂੰ ਜਾਂਦੇ ਆ। ਕੀ ਕਹਿਣਾ ਚਾਹੋਗੇ?
ਬੰਦ ਹੋ ਗਿਆ ਕੰਮ ਸਾਰਾ, ਵਪਾਰ ਖਤਮ ਹੋ ਗਿਆ ਜੀ।
ਹਾਂ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਪਿੰਡ ਕਦਾਵਰ ਆ ਬਾਈ।
ਜੀ ਜੀ।
ਹਾਂ, ਤੇ ਇਹ ਰਸਤਾ ਖੁੱਲਣਾ ਚਾਹੀਦਾ। ਹੁਣ ਤਾਂ ਸਰਕਾਰ ਹੀ ਬਣ ਗਈ, ਮੋਦੀ ਸਰਕਾਰ ਹੀ ਬਣ ਗਈ ਹਰਿਆਣੇ 'ਚ, ਖੁੱਲਣਾ ਚਾਹੀਦਾ। ਮੋਟਰਸਾਈਕਲਾਂ ਵਾਸਤੇ ਖੋਲ ਦਿਓ। ਆਮ ਜਨਤਾ ਹੁਣ ਕੋਈ ਵਾਰ ਕੋਈ ਵਿਚਾਰੀ ਕੋਈ ਬਿਮਾਰ ਹੋ ਜੇ, ਉਹ ਕੋਈ ਸਾਧਨ ਨਹੀਂ, ਉਹ ਕਿਸ ਤਰ੍ਹਾਂ ਨਿਕਲੂਗਾ? ਉਹ ਮੋਟਰਸਾਈਕਲ ਤੇ ਆ ਵਿਚਾਰਾ। ਇੱਕ ਦਿਨ ਜਨਾਨੀ ਰਾਜਗੜ੍ਹ ਉਹ ਗੁਜ਼ਰ ਗਈ, ਉਹ ਘੁਮਾ ਕੇ ਲਿਆਏ ਵਿਚਾਰੇ, ਉੱਥੇ ਦਮ ਛੱਡ ਗਿਆ। ਗੱਡੀ ਨਿਕਲਣੇ ਜੋਗਾ ਰਸਤਾ ਹੁੰਦਾ, ਉਹ ਬਚਾ ਲੈਂਦੇ। ਇਹ ਚੱਕਰ ਹੈ ਜੀ।
ਪਰ ਆਪਣੇ ਲੋਕਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਜੇਕਰ ਰਾਹ ਠੀਕ ਨਹੀਂ ਤਾਂ ਆਪਾਂ ਅੰਬਾਲੇ ਵੱਲ ਜਾਣ ਤੋਂ ਚੰਗਾ ਆਪਾਂ ਨੂੰ ਜੇ ਦੇਖਿਆ ਜਾਵੇ ਤਾਂ ਰਾਜਪੁਰਾ ਨੇੜੇ ਹੈ, ਪਟਿਆਲਾ ਨੇੜੇ ਹੈ, ਤਾਂ ਚੰਡੀਗੜ੍ਹ।
ਕੰਮ ਧੰਦਾ ਹੈ ਜੀ ਬਾਈ ਜੀ, ਕੰਮ ਧੰਦਾ ਹਰੇਕ ਬੰਦਾ ਲੱਗਿਆ ਵਾ, ਕੋਈ ਨੌਕਰੀ ਕਰ ਰਿਹਾ, ਕੋਈ ਵਪਾਰ ਕਰ ਰਿਹਾ।
ਨਹੀਂ, ਉਹ ਗੱਲ ਨਹੀਂ, ਜੇਕਰ ਕੋਈ ਐਮਰਜੈਂਸੀ ਹੁੰਦੀ ਉਹਦੀ ਗੱਲ ਕਰ ਰਹੇ ਹਾਂ।
ਐਮਰਜੈਂਸੀ ਵੀ ਜੀ ਕਈ ਵਾਰ ਹਸਪੀਟਲ ਉਰੇ ਬੜਾ ਜ਼ਿਲ੍ਹਾ ਹੈ ਅੰਬਾਲਾ, ਇਹ ਰਾਜਪੁਰਾ ਹੁਣ ਪਟਿਆਲੇ ਹੈ, ਪਟਿਆਲੇ ਕਿੱਥੇ ਕਿੰਨੇ ਪਹੁੰਚੂਗਾ? ਅੰਬਾਲੇ ਨੇੜੇ ਹੈ ਹਰੇਕ ਬੰਦੇ ਨੂੰ, ਲੋਕਲ ਏਰੀਆ ਸਾਰਾ।
ਪਰ ਹੁਣ ਤਾਂ ਅੰਬਾਲਾ ਵੀ ਕਹਿੰਦੇ ਜੇਕਰ ਦੇਖਿਆ ਦਿੱਲੀ ਵਾਂਗ ਤੇ ਦੂਰ ਹੋਇਆ ਪਿਆ ਹੁਣ ਤਾਂ।
ਹੁਣ ਤਾਂ ਦੂਰ ਹੋ ਗਿਆ ਜੀ, ਹੁਣ ਔਖਾ ਤੁਹਾਡੇ ਸਾਹਮਣੇ ਦੇਖੋ ਕਿਆ ਹੋ ਰਿਹਾ ਹੈ। ਇਹ ਸਾਰਾ ਬਣਾ ਰਹੇ ਰਸਤਾ ਚੱਲ ਰਿਹਾ, ਨਿਕਲਣੇ ਵਾਸਤੇ ਬੜਾ ਔਖਾ।
ਸੋ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਤੁਸੀਂ ਜੁੜੋ puadh TV punjab ਦੇ ਨਾਲ, ਤੁਹਾਨੂੰ ਹਰ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।